ਮਾਂਜੋਗ ਡੀਜੀਪੀ ਸਾਹਿਬ ਦੇ ਡੀਜੀਪੀ ਸਾਹਿਬ ਦੇ ਹੁਕਮਾਂ ਅਨਸਾਰ ਸਾਡੇ ਐਸਐਸਪੀ ਸਾਹਿਬ ਦੇ ਦੇਸ਼ਾਂ ਨਿਰਦੇਸ਼ ਤੇ ਜਿਹੜੀ ਨਸ਼ਾ ਖਿਲਾਫ ਮੈਂ ਵੀ ਡਿਗੀ ਜੀ ਜਿਸ ਦੇ ਦੌਰਾਨ ਸਾਡੇ ਐਸਐਚਓ ਕਲਾਨੌਰ ਸਰਵਜੀਤ ਸਿੰਘ ਹੋਣਾਂ ਨੇ ਇੱਕ ਦਰਵਾਨੇ ਗਸ਼ਤ ਤੇ ਚੰਦੂ ਬਡਾਲਾ ਪਿੰਡ ਦੇ ਜੋਵਨਪੀਤ ਸਿੰਘ ਸਨ ਕਸ਼ਮੀਰ ਸਿੰਘ ਨੂੰ ਛੱਕ ਦੇ ਬਣਾ ਦੇ ਕਾਬੂ ਕੀਤਾ ਸੀ ਉਹ ਬਾਅਦ ਦੇ ਵਿੱਚ ਉੱਥੇ ਡੀਐਸਪੀ ਅਜੇ ਇੱਕ ਮਰਜੀ ਦੀ ਹਾਜ਼ਰੀ ਦੇ ਵਿੱਚ ਉਹਦੀ ਚੈਕਿੰਗ ਕਰਨ ਤੇ ਉਹਦੇ ਕੋਲ 5-500 ਗ੍ਰਾਮ ਦੇ ਦੋ ਪੈਕਟ ਹੈਰੋਇਨ ਬਰਾਮਦ ਹੋਈ ਸੀ ਜਿੱਤੇ ਅਸੀਂ ਇੱਕ ਇੱਕ ਨੰਬਰ ਐਫ ਆਰ ਜਿਹੜੀ ਆ 2025 ਦੀ ਕਲਾਨੌਰ ਥਾਣੇ ਜਿਹੜੀ ਰਿਸਟਰ ਕੀਤੀ ਸਰ ਜੀ ਇਹ ਕਿੱਥੋਂ ਆਈ ਸੀ ਇਹ ਹੈਰੋਇਨ ਤੇ ਪਾਕਿਸਤਾਨ ਤੋਂ ਆਈ ਸੀ ਇਹਦਾ ਜਿਹੜਾ ਇਹਦੇ ਵਿੱਚ ਅਸੀਂ ਇੱਕ ਹੋਰ ਇਹਦੇ ਵਿੱਚ ਮਨਜੋਤ ਸਿੰਘ ਨਾਮ ਦਾ ਇੱਕ ਜਿਹੜਾ ਭਗੌੜਾਇਆ ਲੜਕਾ ਉਹਦੇ ਉਹ ਉਹਨੂੰ ਅਸੀਂ ਨਤੀਜੇ ਨਾਮਜ਼ਦ ਕੀਤਾ ਹੈ ਉਹਦੇ ਡਾਇਰੈਕਟ ਲਿੰਕ ਸੀ ਉਹਨੇ ਬਣਾਏ ਸੀ ਤੇ ਪਾਰ ਤੇ ਉਥੋਂ ਪਾਰ ਵੀ ਆਈ ਹੈ ਹੋਈ ਤੇ ਹਾਂ ਵਾਇਰ ਰੋਣੀ ਆਈ ਹੈ ਕਿ ਪਾਕੀ ਤਰਤੀਸ ਜਾਰੀ ਹੈ ਬੈਕਵਰਡ ਬੈਕਵਰਡ ਲਿੰਕਸ ਤੇ ਇਹਦੇ ਪਾਕਿਸਤਾਨ ਨਹੀਂ ਬਣਨੇ ਤੇ ਅੱਗੇ ਅੱਗੇ ਅਜੇ ਇਹਨਾਂ ਨੇ ਦੇਣੀ ਸੀ ਉਤੋਂ ਪਹਿਲਾਂ ਇਹਨਾਂ ਨੂੰ ਕੱਬ ਰਿਹਾ ਰਿਕਾਰਡ ਇਹਨਾਂ ਦਾ ਰਿਕਾਰਡ ਜਿਹੜਾ ਜੋਬਨ ਪ੍ਰੀਤ ਸਿੰਘ ਦਾ ਜਿਹੜਾ ਰਿਕਾਰਡ ਆ ਉਹ ਫਸਟ ਮੁਕਦਮਾ ਇੱਥੇ ਦਰਜ ਹੋਇਆ ਇਦੇ ਪਿੱਛੇ ਕੋਈ ਪਹਿਲਾਂ ਵੀ ਗਲਤ ਚਾਰਚ ਚਾਰਚ ਚੁਰਾ ਕਰਦਾ ਸੀ ਕਿੱਦਾਂ ਕਰਦਾ ਸੀ ਹਾਂ ਉਹੀ ਜਿਹੜੇ ਸਾਈਬਰ ਵੀ ਅਸੀਂ ਮਦਦ ਲੈ ਰਹੇ ਆ ਉਹਦੇ ਵਾਸਤੇ ਅਸੀਂ ਚਾਲ ਦੇਂਦਾ ਉਹਨਾਂ ਦਾ ਰਿਮਾਂਡ ਅਸਰ ਕੀਤਾ ਤੇ ਉਹ ਇਸ ਦੀ ਪੁਸ਼ਕਿਸ਼ ਦੇ ਵਿੱਚ ਦੇ ਦੌਰਾਨੀ ਤਫਸੀਲ ਜਿਹੜੀ ਗੱਲ ਅੱਗੇ ਲਿਆ ਲਿਆਂਦੀ ਜਾਊਗੀ ਜਿਹੜੀ ਨਾ ਗ੍ਰਿਫਤਾਰੀ ਕੀਤੀ ਗਈ ਹੈ ਇਹ ਨੋਜਵਤ ਕਿਨ ਇਨਵੋਲਟ ਹੈਗੀ ਇਹ ਇਹਦੀ ਕੋਲ ਤੇ ਬਰਾਮਦਗੀ ਹੋਈ ਹੈ ਨਾ ਜੋਗਨਪ੍ਰੀਤ ਸਿੰਘ ਕੋਲੋਂ ਤੇ ਮੌਕੇ ਤੇ ਜਦੋਂ ਇਹ ਲੈ ਕੇ ਜਾ ਰਿਹਾ ਸੀ ਤੈਨੂੰ ਸ਼ਕਤ ਤੇ ਬਣਾ ਦੇ ਜਦੋਂ ਕਬੂਲ ਕੀਤਾ ਤੇ ਇਹਦੇ ਕੋਲ ਬਰਾਮਦਗੀ ਹੋਈ ਅਸਾਈਨਮੈਂਟ ਉਹਦੀ ਸੀ ਹਾਂ ਅਸਾਈਨਮੈਂਟ ਜਿਹੜੀ ਨਾਲ ਇਹਨਾਂ ਦੀ ਸਾਂਝ ਸਾਂਝੀਤਾ ਉਰਤੇ ਅੱਗੇ ਇਹਨਾਂ ਦੇ ਵਰਤਨੀ ਸੀ ਪਰ ਉਤੋਂ ਪਹਿਲਾਂ ਹੀ ਕਰ ਦੂਗਾ ਕਿਹੜੇ ਲੱਖ ਜੀ ਵੇਚਦੇ ਉਹਦੇ ਚੱਕ ਦਾ ਸਵਾਈ ਕਰਦੇ ਨਹੀਂ ਨਹੀਂ ਅਜੇ ਇਹਨਾਂ ਨੇ ਅਜੇ ਸਪਲਾਈ ਦਾ ਤੇ ਪੁਛਗਿਛ ਦੇ ਵਿੱਚ ਜੋ ਅੱਗੇ ਆਉਗੀ ਗੱਲ ਉਹ ਇਹ ਲੋਕਾਂ ਪਹਿਲੇ ਵੀ ਕਰਦਾ ਰਹੇ ਕੰਮ ਹਾਂ ਛੋਟੇ ਮੋਟੇ ਲੈਵਲ ਤੇ ਇਹਨਾਂ ਨੇ ਕੀਤਾ ਆ ਪਰ ਉਹ ਅਜੇ ਸਾਡੇ ਨਹੀਂ ਆਇਆ ਰੇਂਜ ਦੇ ਵਿੱਚ ਹੁਣ ਜਦੋਂ ਆਇਆ ਤੇ ਮੇਰੇ ਚਿੰਤਾ ਦਾ ਮਸਲਾ ਕਰਦਾ ਬਾਰਡਰ ਇਹਨਾਂ ਨਾਲ ਜਿਹੜੇ ਲੱਗਦੇ ਏਰੀਆ ਹੈਗਾ ਵਾ ਉੱਥੇ ਕਿਸ ਤਰ੍ਹਾਂ ਦੀ ਗੱਲ ਕੀਤੀ ਜਾ ਰਹੀ ਜਿਹੜੇ ਅਜਿਹੀਆਂ ਨਹੀਂ ਉੱਥੇ ਸਪੈਸ਼ਲ ਪੈਟ੍ਰੋਲਿੰਗ ਕਰ ਰਹੇ ਆ ਉੱਥੇ ਹੀ ਜਿਹੜੇ ਆਪਣੀ ਨਾਕੇ ਬੰਦੀ ਮਜ਼ਬੂ ਉਹ ਨਵੇਂ ਸਟੈਂਡਫਰਡ ਗਿਟਾਇਆ ਉੱਥੇ ਗਸ਼ਤ ਕੀਤੀ ਜਾ ਰਹੀ ਹੈ ਸਾਰੇ ਇਲਾਕੇ ਦੇ ਵਿੱਚ ਨਾਲ-ਨਾਲ ਬਾਰਡਰ ਦੇ ਵਿੱਚ ਗਸ਼ਤ ਕਰ ਰਹੇ